ਮੇਰਾ ਸਵਾਲ ਆ ਸ਼ਹਿਰ ਦੀ ਜਨਤਾ ਦੀ ਆਵਾਜ਼ ਚੁੱਕਣਾ ਉਹਨਾਂ ਵੱਲੋਂ ਵੀ ਪਿਛਲੇ ਪੰਜ ਸਾਲਾਂ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਹੋਇਆ ਤੇ ਕੁਝ ਨਹੀਂ ਹੈਗਾ। ਉਹ ਕਿਤੇ ਫੰਡ ਆਉਂਦਾ ਰਿਹਾ, ਉਹਦਾ ਵੀ ਖੁਰਦ-ਬੁਰਦ ਹੋਇਆ, ਤੀਹ ਤੀਹ ਹਜ਼ਾਰ ਵਾਲੇ ਤੁਸੀਂ ਗਰੀਬ ਮਕਾਨਾਂ ਚੈੱਕ ਲਾ ਲਓ, ਉਹਦੀ ਵਿਜੀਲੈਂਸ ਇਨਕੁਆਇਰੀ ਚੱਲਦੀ ਹੈ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਨਾ ਵੀ ਚਾਰ ਸਾਲ ਹੋ ਗਿਆ ਵਿਜੀਲੈਂਸ ਇਨਕੁਆਇਰੀ ਨੂੰ ਚੱਲਦੇ, ਤੇ ਉਹਦਾ ਭਗਵੰਤ ਮਾਨ ਜੀ ਸਾਡੇ ਜਲਦ ਤੋਂ ਜਲਦ ਉਹਦਾ ਕੋਈ ਕਰਕੇ ਹੱਲ ਤੇ ਲੋਕਾਂ ਨੂੰ ਉਹਦਾ ਵੀ ਰਿਜ਼ਲਟ ਦੇਣ। ਹੁਣ ਇੱਕ ਨਵਾਂ ਕੰਮ ਚੱਲ ਪਿਆ, ਜਿੰਨੇ ਵੀ ਕਾਰਪੋਰੇਸ਼ਨ ਦੀ ਜਗ੍ਹਾ ਨੇ ਭਾਵੇਂ ਪਾਰਕਾਂ ਨੇ, ਉਹਦੇ ਵਿੱਚ ਗੱਡੀਆਂ ਲੱਗਦੀਆਂ ਨੇ ਅੱਜ ਕੱਲ੍ਹ। ਤੁਸੀਂ ਸਵੇਰੇ ਜਾ ਕੇ ਸ਼ਹਿਰ 'ਚ ਦੇਖ ਲਓ, ਜਿਹੜੀਆਂ ਵੀ ਕਾਰਪੋਰੇਸ਼ਨ ਦੀਆਂ ਪਾਰਕਾਂ ਨੇ ਉਹਨਾਂ ਵਿੱਚ ਗੱਡੀਆਂ ਜਿਹੜੀਆਂ ਲੱਗਦੀਆਂ ਨੇ। ਆ ਵੀ ਜਿਹੜੇ ਬੱਚਿਆਂ ਦੀ ਖੇਡਣ ਵਾਲੀ ਪਾਰਕ ਹੈ, ਕਾਰਪੋਰੇਸ਼ਨ ਦੀ ਜਗ੍ਹਾ, ਇਹ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਆ, ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ, ਇਹ ਆਪਣੀ ਡਿਊਟੀ ਤੋਂ ਭੱਜ ਕਿਉਂ ਰਹੇ ਨੇ? ਉਹਨਾਂ ਦਾ ਜ਼ਮੀਰ ਹੈ, ਸਾਡਾ ਕੰਮ ਹੈ ਲੋਕਾਂ ਦੇ ਵਾਸਤੇ ਖੜਾ ਹੋਣਾ, ਆਪਣੇ ਸ਼ਹਿਰ ਵਾਸੀਆਂ ਲਈ ਖੜਾ ਹੋਣਾ, ਉਹਨਾਂ ਨਾਲ ਧੱਕਾ ਨਾ ਹੋਣ ਦੇਣਾ। ਹੁਣ ਮੈਂ ਕੁਝ ਦਿਨਾਂ ਤੋਂ ਦੇਖ ਰਿਹਾ ਵੀ ਪਾਰਕਾਂ ਤੁਸੀਂ ਲਾ ਲਓ, ਭਾਵੇਂ ਹਮੀਰਪੁਰ ਕਲੋਨੀ ਪਾਰਕ ਲਾ ਲਓ, ਇੱਕ ਮਾਡਲ ਟਾਊਨ ਪਾਰਕ ਹੈਗੀ ਹੈ ਜਿੱਥੇ ਟਿਊਬਵੈੱਲ ਲੱਗਾ, ਪਿੱਛੇ ਜੀ ਬੜੀ ਸੁਸਾਇਟੀਆਂ ਕਹਿੰਦੀ ਅਸੀਂ ਅਸੀਂ ਇਹਨੂੰ ਗੋਦ ਲਿਆ, ਉਹਦਾ ਵੀ ਗੇਟ ਬੰਦ ਹੁੰਦਾ, ਅੰਦਰ ਗੱਡੀਆਂ ਲੱਗੀਆਂ ਹੁੰਦੀਆਂ, ਸਵੇਰੇ ਸਾਰੀ ਪਾਰਕ ਫੁੱਲ ਹੁੰਦੀ ਹੈ। ਜਿਹੜੀ ਕਾਰਪੋਰੇਸ਼ਨ ਦੇ ਜਗ੍ਹਾ ਦੇ ਉੱਤੇ ਇਲੀਗਲ ਕੰਮ ਹੋ ਰਹੇ ਨੇ ਜਾਂ ਕੋਈ ਉਹਦੇ ਉਹਨੂੰ ਕਦੇ ਦੇਖੋ ਪਾਰਕਾਂ ਨੇ ਬੱਚਿਆਂ ਦੀਆਂ, ਉਹਦੇ ਉੱਤੇ ਪਾਰਕਿੰਗ ਸ਼ੁਰੂ ਕਰਵਾ ਦਿੱਤੀ ਹੈ, ਇਹਦਾ ਕੌਣ ਖੇਲ ਖੇਲ ਖੇਡ ਰਿਹਾ? ਔਰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਬੈਠੇ ਨੇ, ਕੋਈ ਗਰੀਬ ਮਾੜਾ ਜਿਹਾ ਕਿਤੇ ਸਾਈਕਲ ਲਾ ਲੇ ਨਾ ਕਿਤੇ ਆਪਣਾ ਫਾਲਤੂ ਕਿਸੇ ਜਗ੍ਹਾ ਦੇ ਉੱਤੇ, ਤੇ ਉੱਤੇ ਉਹਨੂੰ ਪਰਚੀ ਕੱਢ ਕੇ ਫੜਾ ਦਿੰਦੇ ਨੇ, ਉਹਨੂੰ ਨੱਪਣ ਚੱਲ ਜਾਂਦੇ ਨੇ, ਔਰ ਜਿਹੜੇ ਮਾਫੀਆ ਵਾਲੇ ਲੋਕ ਆ ਉਹਨਾਂ ਅੱਗੇ ਚੁੱਪ ਬੈਠੇ ਨੇ। ਇਹ ਆਮ ਆਦਮੀ ਪਾਰਟੀ ਨੂੰ ਬੱਤੀ ਹਜ਼ਾਰ ਵੋਟਾਂ ਦਿੱਤੀ ਅਸੀਂ, ਇਸ ਕਰਕੇ ਦਿੱਤੀ ਅਸੀਂ ਵੀ ਲੋਕਾਂ ਦੀ ਅਸੀਂ ਆਵਾਜ਼ ਚੁੱਕੀ ਹੈ ਔਰ ਲੋਕਾਂ ਦੇ ਕੰਮ ਕਰਾਈਏ ਔਰ ਲੋਕਾਂ ਵਾਸਤੇ ਬੋਲੀਏ। ਚਲੋ ਕਾਰਪੋਰੇਸ਼ਨ ਸਾਡੀ ਹੈ ਨਹੀਂ, ਐਮ ਐਲ ਏ ਸਾਡਾ ਹੈ ਨਹੀਂ, ਐਮ ਪੀ ਸਾਡਾ ਹੈ ਨਹੀਂ, ਸਾਡੀ ਪੰਜਾਬ ਸਰਕਾਰ ਵਿੱਚ ਸਰਕਾਰ ਹੈ, ਅਸੀਂ ਵੀ ਲੋਕਾਂ ਦੇ ਜਵਾਬਦੇਹੀ ਹਾਂ ਔਰ ਅਸੀਂ ਲੋਕਾਂ ਨਾਲ ਦਿਨ ਰਾਤ ਖੜ੍ਹੇ ਹਾਂ, ਔਰ ਪੰਜਾਬ ਸਰਕਾਰ ਆਮ ਆਦਮੀ ਵੀ ਦੀ ਪਾਰਟੀ ਵੀ ਲੋਕਾਂ ਨਾਲ ਦਿਨ ਰਾਤ ਖੜ੍ਹੀ ਹੈ। ਕੱਢ ਕੇ ਦਈਏ। ਔਰ ਜੋ ਪਾਰਕਿੰਗ ਆ, ਮੈਂ ਨਹੀਂ ਕਿਸੇ ਦੀ ਪਾਰਕਿੰਗ ਪੂਰਕਿੰਗ ਬਣਨ ਦੇਣੀ ਉਹਦੀਆਂ ਜਿਹੜੀਆਂ ਪਾਰਕਾਂ ਨੇ ਲੋਕਾਂ ਦੇ ਬੱਚਿਆਂ ਦੀਆਂ, ਲੋਕਾਂ ਦੀ ਸੈਰਾਂ ਕਰਨ ਵਾਸਤੇ ਜਿਹੜੀ ਪਾਰਕਾਂ ਕਾਰਪੋਰੇਸ਼ਨ ਦੀਆਂ ਬਣੀਆਂ, ਕਾਰਪੋਰੇਸ਼ਨ ਦੇ ਅਫਸਰ ਸੁੱਤੇ ਹੋਣਗੇ, ਪਰ ਮੈਂ ਜਦ ਤੱਕ ਮੇਰੀ ਜ਼ਮੀਰ ਜਾਗਦੀ ਹੈ, ਮੈਨੂੰ ਭਾਵੇਂ ਆਪਣੀ ਜਾਨ ਵੀ ਦੇਣੀ ਪਏ, ਮੈਂ ਪਠਾਨਕੋਟ ਦੇ ਲੋਕਾਂ ਵਾਸਤੇ ਉਹ ਵੀ ਦੇਵਾਂਗਾ। ਮੈਂ ਕਹਿਣਾ ਚਾਹੁੰਦਾ ਸਾਰਿਆਂ ਤੋਂ ਪਹਿਲਾਂ ਤਾਂ ਤੁਹਾਡਾ ਬਹੁਤ ਸ਼ੁਕਰੀਆ, ਤੁਸੀਂ ਆਏ ਹੋ ਮੇਰੇ ਕੋਲ ਪੁੱਛਣ। ਇਹ ਮਸਲਾ ਬੜਾ ਗੰਭੀਰ ਹੋਇਆ ਪਿਆ ਸ਼ਹਿਰ ਦੇ ਵਿੱਚ। ਪਿਛਲੇ ਦੋ ਹਜ਼ਾਰ ਇੱਕੀ ਤੋਂ ਕਾਰਪੋਰੇਸ਼ਨ ਜਦੋਂ ਦੀ ਬਣੀ ਹੈ ਕਾਂਗਰਸੀ ਔਰ ਮੇਅਰ ਬਣੇ ਆ ਪੰਨਾ ਲਾਲ ਭਾਟੀਆ, ਕਾਰਪੋਰੇਸ਼ਨ ਦੀ ਜਗ੍ਹਾ ਹੁਣ ਉਹ ਤੇ ਕਾਂਗਰਸ ਐਡੇ ਕਰਪਸ਼ਨ ਦੇ ਕਰਕੇ ਉਹਨਾਂ ਨੂੰ ਪ੍ਰਮੋਸ਼ਨ ਹੋ ਗਈ, ਕਾਂਗਰਸ ਦਾ ਜ਼ਿਲ੍ਹਾ ਪ੍ਰਧਾਨ ਵੀ ਬਣਾ ਦਿੱਤਾ। ਮੇਰਾ ਸਵਾਲ ਆ ਸ਼ਹਿਰ ਦੀ ਜਨਤਾ ਦੀ ਆਵਾਜ਼ ਚੁੱਕਣਾ ਉਹਨਾਂ ਵੱਲੋਂ ਵੀ ਪਿਛਲੇ ਪੰਜ ਸਾਲਾਂ ਦੇ ਵਿੱਚ ਕਾਰਪੋਰੇਸ਼ਨ ਦੇ ਵਿੱਚ ਹੋਇਆ ਤੇ ਕੁਝ ਨਹੀਂ ਹੈਗਾ।
ਜੋ ਕਿਤੇ ਫੰਡ ਆਉਂਦਾ ਰਿਹਾ, ਉਹਦਾ ਵੀ ਖੁਰਦ-ਬੁਰਦ ਹੋਇਆ। ਤੀਹ ਤੀਹ ਹਜ਼ਾਰ ਵਾਲੇ ਤੁਸੀਂ ਗਰੀਬ ਮਕਾਨਾਂ ਚੈੱਕ ਲਾ ਲਓ, ਉਹਦੀ ਵਿਜੀਲੈਂਸ ਇਨਕੁਆਇਰੀ ਚੱਲਦੀ ਹੈ। ਮੈਂ ਪੰਜਾਬ ਸਰਕਾਰ ਅੱਗੇ ਮੰਗ ਕਰਨਾ ਵੀ ਚਾਰ ਸਾਲ ਹੋ ਗਿਆ ਵਿਜੀਲੈਂਸ ਇਨਕੁਆਇਰੀ ਨੂੰ ਚੱਲਦੇ, ਤੇ ਉਹਦਾ ਭਗਵੰਤ ਮਾਨ ਜੀ ਸਾਡੇ ਜ- ਜਲਦ ਤੋਂ ਜਲਦ ਉਹਦਾ ਕੋਈ ਅ, ਕਰਕੇ ਹੱਲ ਤੇ ਲੋਕਾਂ ਨੂੰ ਉਹਦਾ ਵੀ ਰਿਜ਼ਲਟ ਦੇਣ। ਪਰ ਹੁਣ ਇੱਕ ਨਵਾਂ ਕੰਮ ਚੱਲ ਪਿਆ, ਜਿੰਨੇ ਵੀ ਕਾਰਪੋਰੇਸ਼ਨ ਦੀ ਜਗ੍ਹਾ ਨੇ, ਭਾਵੇਂ ਪਾਰਕਾਂ ਨੇ, ਉਹਦੇ ਵਿੱਚ ਗੱਡੀਆਂ ਲੱਗਦੀਆਂ ਨੇ। ਅੱਜਕੱਲ੍ਹ ਤੁਸੀਂ ਸਵੇਰੇ ਜਾ ਕੇ ਸ਼ਹਿਰ 'ਚ ਦੇਖ ਲਓ, ਜਿਹੜੀਆਂ ਵੀ ਕਾਰਪੋਰੇਸ਼ਨ ਦੀਆਂ ਪਾਰਕਾਂ ਨੇ, ਉਹਨਾਂ ਵਿੱਚ ਗੱਡੀਆਂ ਜਿਹੜੀਆਂ ਲੱਗਦੀਆਂ ਨੇ। ਮੈਂ ਪੁੱਛਣਾ ਚਾਹੁੰਦਾ ਵੀ ਜਿਹੜੇ ਬੱਚਿਆਂ ਦੀ ਖੇਡਣ ਵਾਲੀ ਪਾਰਕ ਹੈ, ਕਾਰਪੋਰੇਸ਼ਨ ਦੀ ਜਗ੍ਹਾ, ਇਹ ਕਾਰਪੋਰੇਸ਼ਨ ਦੇ ਜਿਹੜੇ ਅਫਸਰ ਆ, ਮੈਂ ਇਹਨਾਂ ਨੂੰ ਮਾੜਾ ਨਹੀਂ ਕਹਿੰਦਾ, ਇਹ ਆਪਣੀ ਡਿਊਟੀ ਤੋਂ ਭੱਜ ਕਿਉਂ ਰਹੇ ਨੇ? ਇਹਨਾਂ ਨੂੰ ਸਰਕਾਰ ਤਨਖਾਹਾਂ ਦਿੰਦੀ ਹੈ, ਕਿ ਇਹਨਾਂ ਦਾ ਫਰਜ਼ ਨਹੀਂ ਬਣਦਾ ਜਿਹੜੀ ਕਾਰਪੋਰੇਸ਼ਨ ਦੀਆਂ ਪਾਰਕਾਂ ਜਾਂ ਪ੍ਰਾਪਰਟੀ ਹੈ ਜਿੱਥੇ ਕੋਈ ਨਜਾਇਜ਼ ਕਬਜ਼ਾ ਕਰ ਰਿਹਾ? ਹੁਣ ਪਿੱਛੇ ਡੇਅਰੀਵਾਲ ਮਾਈਨਿੰਗ ਦੀ ਹੁੰਦੀ ਸੀ, ਉਹ ਵੀ ਅਸੀਂ ਆਵਾਜ਼ ਚੁੱਕੀ, ਆਪਣੇ ਫੇਸਬੁੱਕ ਤੇ ਪਾਈ। ਕੋਈ ਕੋਈ ਪੱਤਰਕਾਰ ਹੈ ਜ਼ਮੀਰ ਜਾਗੇ ਵਾਲੇ ਜਿਨ੍ਹਾਂ ਨੇ ਪਾਤੀ, ਤੇ ਬਾਕੀਆਂ ਨੂੰ ਮੈਂ ਕਹਿਣਾ ਨਹੀਂ ਚਾਹੁੰਦਾ, ਉਹਨਾਂ ਨੇ ਨਹੀਂ ਪਾਈ। ਚਲੋ ਉਹਨਾਂ ਦਾ ਜ਼ਮੀਰ ਹੈ, ਸਾਡਾ ਕੰਮ ਹੈ ਲੋਕਾਂ ਦੇ ਵਾਸਤੇ ਖੜ੍ਹਾ ਹੋਣਾ, ਆਪਣੇ ਸ਼ਹਿਰ ਵਾਸੀਆਂ ਲਈ ਖੜ੍ਹਾ ਹੋਣਾ, ਉਹਨਾਂ ਦਾ ਧੱਕਾ ਨਾ ਹੋਣ ਦੇਣਾ। ਹੁਣ ਮੈਂ ਕੁਝ ਦਿਨਾਂ ਤੋਂ ਦੇਖ ਰਿਹਾ ਵੀ ਪਾਰਕਾਂ ਤੁਸੀਂ ਲਾ ਲਓ, ਭਾਵੇਂ ਹਮੀਰਪੁਰ ਕਲੋਨੀ ਪਾਰਕ ਲਾ ਲਓ, ਇੱਕ ਮਾਡਲ ਟਾਊਨ ਪਾਰਕ ਹੈਗੀ ਹੈ ਜਿੱਥੇ ਟਿਊਬਵੈੱਲ ਲੱਗਾ। ਪਿੱਛੇ ਜਿਹੇ ਬੜੀ ਸੁਸਾਇਟੀਆਂ ਕਹਿੰਦੀ ਅਸੀਂ ਅਸੀਂ ਇਹਨੂੰ ਗੋਦ ਲਿਆ, ਉਹਦਾ ਵੀ ਗੇਟ ਬੰਦ ਉਮ- ਹੁੰਦਾ, ਅੰਦਰ ਗੱਡੀਆਂ ਲੱਗੀਆਂ ਹੁੰਦੀਆਂ, ਸਵੇਰੇ ਸਾਰੀ ਪਾਰਕ ਫੁੱਲ ਹੁੰਦੀ ਹੈ। ਜਦੋਂ ਵੀ ਕਾਰਪੋਰੇਸ਼ਨ ਵਾਲਿਆਂ ਨੂੰ ਦੱਸੋ, ਇਹਨਾਂ ਕੋਲ ਕੋਈ ਜਵਾਬ ਤੇ ਹੈ ਨਹੀਂ। ਜਦ ਕਿ ਮੇਰੀ ਮੰਗ ਆ ਆਪਣੇ ਡੀਸੀ ਮੈਮ ਅੱਗੇ, ਪੱਲਵੀ ਜੀ ਅੱਗੇ, ਉਹ ਇੱਕ ਵਾਰੀ ਸਵੇਰੇ ਉੱਠਣ ਜਾਂ ਆਪਣਾ ਪ੍ਰਸ਼ਾਸਨ ਲੈਣ, ਇਹ ਕਾਰਪੋਰੇਸ਼ਨ ਵਾਲਿਆਂ ਦੀ ਸਵੇਰੇ ਇੱਕ ਵਾਰੀ ਸਾਰੀ ਕਾਰਗੁਜ਼ਾਰੀ ਚੈੱਕ ਕਰਨ। ਜੇ ਇਹਨਾਂ ਨੂੰ ਕੋਈ ਕੰਮ ਕਹਿ ਲਓ ਤੇ ਇਹਨਾਂ ਕੋਲ ਕੋਈ ਪ੍ਰੋਪਰ ਮੁਲਾਜ਼ਮ ਹੈ ਨਹੀਂ। ਜੇ ਇਹਨਾਂ ਨੂੰ ਕੋਈ ਕਹਿ ਦਈਏ ਵੀ ਇਹ ਗ- ਲੋਕੀ ਤੁਹਾਡੀ ਜਗ੍ਹਾ ਤੇ ਕਬਜ਼ਾ ਕਰ ਰਹੇ ਆ, ਇਹ ਚੁੱਪ ਕਰਕੇ ਸ਼ਾਂਤ ਕਰਕੇ ਬੈਠੇ ਰਹਿੰਦੇ ਨੇ। ਔਰ ਕਾਰਪੋਰੇਸ਼ਨ ਦੇ ਵਿੱਚ ਤੇ ਇਹ ਹਾਲਾਤ ਹੋ ਗਈ ਆ ਪੰਜ ਸਾਲਾਂ ਤੋਂ ਮੇਅਰ ਪੰਨਾ ਲਾਲ ਭਾਟੀਏ ਦੇ ਅ, ਥੱਲੇ ਹਾਲਾਤ ਆ ਵੀ ਕਰਪਸ਼ਨ ਦੀ ਸੀਮਾ, ਭ੍ਰਸ਼ਟਾਚਾਰ ਦੀ ਸੀਮਾ ਜਿਹੜੀ ਆ ਸਾਰੀ ਹੱਦਾਂ ਪਾਰ ਕਰ ਗਈਆਂ ਨੇ। ਜਿਹੜਾ ਵੀ ਤੁਸੀਂ ਦੇਖੋ ਕੰਮ, ਭਾਵੇਂ ਤੁਹਾਨੂੰ ਤੁਹਾਡੇ ਸਾਹਮਣੇ ਤੀਹ ਤੀਹ ਹਜ਼ਾਰ ਲੋਕਾਂ ਦੇ, ਗਰੀਬਾਂ ਦੇ ਪੈਸੇ ਜਿਹੜੇ ਆਵਾਸ ਯੋਜਨਾ ਦੇ ਪੈਸੇ ਸੀਗੇ, ਉਹ ਚੰਗੇ ਭਲੇ ਲੋਕਾਂ ਦੇ, ਇਹਨਾਂ ਦੇ ਚਹੀਤਿਆਂ ਦੇ ਪਏ ਦੇ ਅਕਾਊਂਟਸ ਦੇ ਵਿੱਚ, ਉਹ ਵੀ ਵਿਜੀਲੈਂਸ ਜਾਂਚ ਜਿਹੜੀ ਆ ਧੀਮੀ ਕਿਉਂ ਚੱਲ ਰਹੀ ਹੈ? ਮੇਰੀ ਮਾਨ ਸਾਹਿਬ ਅੱਗੇ, ਮੇਰੀ ਆਮ ਆਦਮੀ ਪਾਰਟੀ ਦੇ ਅੱਗੇ, ਪੰਜਾਬ ਸਰਕਾਰ ਅੱਗੇ ਇੱਕ ਹੱਥ ਜੋੜ ਬੇਨਤੀ ਹੈ ਵੀ ਜਿਹੜੀ ਉਹ ਜਾਂਚ ਜਿਹੜੀ ਵਿਜੀਲੈਂਸ ਦੀ ਧੀਮੀ ਚਲਾਈ ਹੈ, ਉਹਦਾ ਨਿਸ਼ਕਰਸ਼ ਰਿਜ਼ਲਟ ਕੱਢ ਕੇ ਲੋਕਾਂ ਨੂੰ ਦਈਏ ਵੀ ਅਸੀਂ ਲੋਕਾਂ ਨੂੰ ਆਉਣ ਵਾਲੇ ਦੋ ਹਜ਼ਾਰ ਸਤਾਈ ਦੇ ਵਿੱਚ ਉਹਦਾ ਦੱਸੀਏ। ਉਸ ਮੁੱਦੇ ਦੇ ਉੱਤੇ ਅਸੀਂ ਪਠਾਨਕੋਟ ਵਿੱਚ ਚੁਣਾਵ ਲੜਿਆ ਸੀ ਦੋ ਹਜ਼ਾਰ ਬਾਈ ਦਾ ਜਦੋਂ ਚੁਣਾਵ ਸੀਗਾ, ਅਸੀਂ ਉਹ ਮੁੱਦੇ ਦੀ ਪ੍ਰੈਸ ਕਾਨਫਰੰਸ ਕੀਤੀ, ਉਹ ਮੁੱਦਾ ਕੱਢ ਕੇ ਬਾਹਰ ਲਿਆਂਦਾ ਸੀ। ਅੱਜ ਉਹ ਮੁੱਦਾ ਢਿੱਲਾ ਪਿਆ। ਔਰ ਜਿਹੜੀ ਕਾਰਪੋਰੇਸ਼ਨ ਦੇ ਜਗ੍ਹਾ ਦੇ ਉੱਤੇ ਇਲੀਗਲ ਕੰਮ ਹੋ ਰਹੇ ਨੇ ਜਾਂ ਕੋਈ ਮ, ਉਹਦੇ ਉਹਨੂੰ ਕਦੇ ਦੇਖੋ ਪਾਰਕਾਂ ਨੇ ਬੱਚਿਆਂ ਦੀਆਂ, ਉਹਦੇ ਉੱਤੇ ਪਾਰਕਿੰਗ ਸ਼ੁਰੂ ਕਰਵਾ ਦਿੱਤੀ ਹੈ, ਇਹਦਾ ਕੌਣ ਖੇਲ ਖੇਲ ਖੇਡ ਰਿਹਾ? ਔਰ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਬੈਠੇ ਨੇ, ਕੋਈ ਗਰੀਬ ਮਾੜਾ ਜਿਹਾ ਕਿਤੇ ਸਾਈਕਲ ਲਾ ਲੇ ਨਾ ਕਿਤੇ ਗ- ਆਪਣਾ ਫਾਲਤੂ ਕਿਸੇ ਜਗ੍ਹਾ ਦੇ ਉੱਤੇ, ਤੇ ਉੱਤੇ ਉਹਨੂੰ ਪਰਚੀ ਕੱਢ ਕੇ ਫੜਾ ਦਿੰਦੇ ਨੇ, ਉਹਨੂੰ ਨੱਪਣ ਚੱਲ ਜਾਂਦੇ ਨੇ। ਔਰ ਜਿਹੜੇ ਮਾਫੀਆ ਵਾਲੇ ਲੋਕ ਆ, ਉਹਨਾਂ ਅੱਗੇ ਚੁੱਪ ਬੈਠੇ ਨੇ। ਇਹ ਸ਼ਹਿਰ ਮਾਫੀਆ ਨੇ ਨਹੀਂ ਚਲਾਉਣਾ, ਇਹ ਸ਼ਹਿਰ ਲੋਕਾਂ ਦਾ ਸ਼ਹਿਰ ਹੈ, ਪਬਲਿਕ ਦਾ ਸ਼ਹਿਰ ਹੈ। ਪਿਛਲੇ ਅਮਿਤ ਵਿਜ ਦੇ ਐਕਸ ਐਮਐਲਏ ਦੇ ਟਾਈਮ ਦੇ ਵਿੱਚ ਵੀ ਮਾਫੀਆ ਰਾਜ ਦੀ ਸਰਕਾਰ ਸ਼ਹਿਰ ਚਲਾਉਂਦਾ ਰਿਹਾ। ਅਸੀਂ ਉਹ ਕੰਮ ਨਹੀਂ ਹੋਣ ਦੇਣਾ। ਲੋਕਾਂ ਨੇ ਦੁਖੀ ਹੋ ਕੇ ਇਸ ਰਾਜ ਨੂੰ ਖਤਮ ਕੀਤਾ ਸੀ ਔਰ ਇਹ ਆਮ ਆਦਮੀ ਪਾਰਟੀ ਨੂੰ ਬੱਤੀ ਹਜ਼ਾਰ ਵੋਟਾਂ ਦਿੱਤੀ ਸੀ। ਇਸ ਕਰਕੇ ਦਿੱਤੀ ਅਸੀਂ ਵੀ ਲੋਕਾਂ ਦੀ ਅਸੀਂ ਆਵਾਜ਼ ਚੁੱਕੀ ਹੈ ਔਰ ਲੋਕਾਂ ਦੇ ਕੰਮ ਕਰਾਈਏ ਔਰ ਲੋਕਾਂ ਵਾਸਤੇ ਬੋਲੀਏ। ਚਲੋ ਕਾਰਪੋਰੇਸ਼ਨ ਸਾਡੀ ਹੈ ਨਹੀਂ, ਐਮਐਲਏ ਸਾਡਾ ਹੈ ਨਹੀਂ, ਐਮਪੀ ਸਾਡਾ ਹੈ ਨਹੀਂ, ਸਾਡੀ ਪੰਜਾਬ ਸਰਕਾਰ ਵਿੱਚ ਸਰਕਾਰ ਹੈ, ਅਸੀਂ ਵੀ ਲੋਕਾਂ ਦੇ ਜਵਾਬਦੇਹੀ ਹਾਂ।
ਔਰ ਅਸੀਂ ਲੋਕਾਂ ਨਾਲ ਦਿਨ ਰਾਤ ਖੜ੍ਹੇ ਹਾਂ ਔਰ ਪੰਜਾਬ ਸਰਕਾਰ, ਆਮ ਆਦਮੀ ਵੀ ਦੀ ਪਾਰਟੀ ਵੀ ਲੋਕਾਂ ਨਾਲ ਦਿਨ ਰਾਤ ਖੜ੍ਹੀ ਹੈ। ਪਰ ਇਹ ਜਿਹੜਾ ਕਾਰਪੋਰੇਸ਼ਨ ਦੇ ਵਿੱਚ ਕੰਮ ਹੋ ਰਿਹਾ, ਕਿਹਦੀ ਸ਼ਹਿ ਤੇ ਹੋ ਰਿਹਾ, ਇਹਨੂੰ ਉਜਾਗਰ ਕਰਨਾ ਸਾਡਾ ਬਹੁਤ ਜ਼ਰੂਰੀ ਬਣਦਾ। ਸਾਲ ਇੱਕ ਰਹਿ ਗਿਆ ਸਾਡਾ, ਦੋ ਹਜ਼ਾਰ ਸਤਾਈ ਦਾ ਚੁਣਾਵ ਹੈ। ਅਸੀਂ ਲੋਕਾਂ ਨੂੰ ਕਾਰਪੋਰੇਸ਼ਨ ਜਿਹੜੇ ਜਿਹੜੇ ਵੀ ਘੁਟਾਲੇ ਹੋਏ ਨੇ, ਜਿਹਦੀਆਂ ਵੀ ਜਾਂਚ ਹੈ, ਉਹਦਾ ਨਿਸ਼ਕਰਸ਼ ਜਿਹੜਾ ਛੇਤੀ ਤੋਂ ਛੇਤੀ ਰਿਜ਼ਲਟ ਕੱਢ ਕੇ ਦਈਏ। ਔਰ ਜੋ ਪਾਰਕਿੰਗ ਆ, ਮੈਂ ਨਹੀਂ ਕਿਸੇ ਦੀ ਪਾਰਕਿੰਗ ਪੂਰਕਿੰਗ ਬਣਨ ਦੇਣੀ ਉਹਦੀਆਂ ਜਿਹੜੀਆਂ ਪ- ਪਾਰਕਾਂ ਨੇ ਲੋਕਾਂ ਦੇ ਬੱਚਿਆਂ ਦੀਆਂ, ਲੋਕਾਂ ਦੀ ਸੈਰਾਂ ਕਰਨ ਵਾਸਤੇ ਜਿਹੜੀ ਪਾਰਕਾਂ ਕਾਰਪੋਰੇਸ਼ਨ ਦੀਆਂ ਬਣੀਆਂ। ਕਾਰਪੋਰੇਸ਼ਨ ਦੇ ਅਫਸਰ ਸੁੱਤੇ ਹੋਣਗੇ, ਪਰ ਮੈਂ ਜਦ ਤੱਕ ਮੇਰੀ ਜ਼ਮੀਰ ਜਾਗਦੀ ਹੈ, ਮੈਨੂੰ ਭਾਵੇਂ ਆਪਣੀ ਜਾਨ ਵੀ ਦੇਣੀ ਪਏ, ਮੈਂ ਪਠਾਨਕੋਟ ਦੇ ਲੋਕਾਂ ਵਾਸਤੇ ਉਹ ਵੀ ਦੇਵਾਂਗਾ। ਆਮ ਆਦਮੀ ਪਾਰਟੀ ਦੇ ਮੈਂ ਸੱਚਾ ਸਿਪਾਹੀ ਹਾਂ। ਅਰਵਿੰਦ ਕੇਜਰੀਵਾਲ ਦੀ ਸੋਚ ਨੂੰ ਅਸੀਂ ਜਿਹੜੀ ਹੈ ਸਲਾਮ ਕਰਨੇ ਆ, ਉਹਨਾਂ ਦੀ ਸੋਚ ਨਾਲ ਖੜ੍ਹੇ ਆ, ਭਗਵੰਤ ਮਾਨ ਜੀ ਸੋਚ ਨਾਲ ਖੜ੍ਹੇ ਆ, ਉਹਨਾਂ ਦੇ ਦਿਸ਼ਾ ਨਿਰਦੇਸ਼ ਨਾਲ ਹੀ ਅਸੀਂ ਸਾਰਾ ਕੰਮ ਕਰ ਰਹੇ ਹਾਂ। ਪਰ ਇੱਥੇ ਜਿਹੜਾ ਪਠਾਨਕੋਟ ਕਾਰਪੋਰੇਸ਼ਨ ਔਰ ਪਨ ਮੇਅਰ ਪੰਨਾ ਲਾਲ ਭਾਟੀਆ, ਜਿਹੜਾ ਜ਼ਿਲ੍ਹਾ ਪ੍ਰਧਾਨ ਕਾਂਗਰਸ ਨੇ ਇੱਕ ਭ੍ਰਸ਼ਟਾਚਾਰੀ ਬਣਾ ਦਿੱਤਾ, ਜਿਹੜਾ ਇੱਥੇ ਭ੍ਰਸ਼ਟਾਚਾਰ ਦੀ ਹਰ ਸੀਮਾ ਲੰਘ ਗਿਆ ਔਰ ਉਹਦੀ ਸਪੋਰਟ ਕਰ ਰਿਹਾ ਐਕਸ ਐਮਐਲਏ ਦਾ ਪਰਿਵਾਰ, ਇਹ ਧੱਕਾਸ਼ਾਹੀ ਅਸੀਂ ਲੋਕਾਂ ਨਾਲ ਨਹੀਂ ਹੋਣ ਦੇਣੀ। ਲੋਕਾਂ ਦੇ ਜ਼ਮੀਨਾਂ ਦੇ, ਕਾਰਪੋਰੇਸ਼ਨ ਦੀਆਂ ਜ਼ਮੀਨਾਂ ਦੇ ਉੱਤੇ ਨਜਾਇਜ਼ ਕੰਮ ਨਹੀਂ ਹੋਣ ਦੇਣੇ। ਜੈ ਹਿੰਦ, ਜੈ ਭਾਰਤ। ਪੰਜਾਬ ਨੂੰ ਪਿਆਰ ਕਰਨਾ, ਸ਼ਹਿਰ ਪਠਾਨਕੋਟ ਨੂੰ ਪੰਜਾਬ ਕਰਨ ਪਿਆਰ ਕਰਨਾ। ਇਨਕਲਾਬ ਜਿੰਦਾਬਾਦ।